ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਸਾਡੇ ਕੋਲੇ ਪਹੁੰਚੇ ਅੱਜ ਦਵਿੰਦਰ ਸਿੰਘ ਜੀ, ਜੋ ਕਿ ਸੈਨ ਸਮਾਜ ਦੇ ਪੰਜਾਬ ਦੇ ਜਨਰਲ ਸਕੱਤਰ ਹੈ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਸੈਨ ਸਮਾਜ ਕਿਵੇਂ ਇਕਜੁੱਟ ਹੋਇਆ, ਕਿੰਨੇ ਚਿਰ ਤੋਂ ਇਹਨਾਂ ਦੀ ਇਕਜੁੱਟਤਾ ਹੈਗੀ ਹੈ, ਕਦੋਂ ਇਕੱਠੇ ਹੋਏ। ਹਾਂਜੀ ਦਵਿੰਦਰ ਸਿੰਘ ਜੀ, ਤੁਹਾਡਾ ਇੱਥੇ Nirbhay Sach ਚੈਨਲ ਤੇ ਆਉਣ ਤੇ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਇਹ ਤੁਸੀਂ ਕੀ ਕਹਿਣਾ ਚਾਹੋਗੇ ਅੱਜ?
Nirbhay Sach ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਿ ਸਾਨੂੰ ਸਾਰੀ ਦੁਨੀਆ ਨਾਲ ਰੂਬਰੂ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦਵਿੰਦਰ ਸਿੰਘ ਜੀ, ਤੁਸੀਂ ਸੈਨ ਸਮਾਜ ਬਾਰੇ ਕੀ ਬੋਲਣਾ ਚਾਹੁੰਦੇ ਆ? ਕਿੰਨੇ ਚਿਰ ਤੋਂ ਸੈਨ ਸਮਾਜ ਦੇ ਵਿੱਚ ਸੰਸਥਾ ਬਣੀ ਹੈ, ਇਹ ਕਿੰਨਾ ਚਿਰ ਹੋ ਗਿਆ ਖੜੀ ਨੂੰ ਤੇ ਕੀ ਕੀ ਕੰਮ ਕੀਤੇ ਇਸ ਸੰਸਥਾ ਨੇ?
ਇਹ ਜਿਹੜਾ ਸਾਡਾ ਸੈਨ ਸਮਾਜ ਆ, ਜਦੋਂ ਦੀ ਦੁਨੀਆ ਬਣੀ ਉਦੋਂ ਤੋਂ ਹੀ ਚੱਲੀ ਆਉਂਦਾ, ਪਰ ਸਾਡਾ ਜਿਹੜਾ ਸੈਨ ਸਮਾਜ ਆ ਇਹ ਬਹੁਤ ਆਪਣੀ ਜਾਤ ਛੁਪਾ ਰਿਹਾ, ਸ਼ਰਮ ਮੰਨ ਰਿਹਾ। ਸਾਡੇ ਬਹੁਤ ਬਹੁਤ ਵੱਡੇ ਅਫਸਰ ਵੀ ਹੈ, ਲੀਡਰ ਵੀ ਹੈ, ਜੋ ਕਿ ਇਹ ਸਾਡੀ ਆਪ ਦੀ ਜਾਤ ਨੂੰ ਛੁਪਾ ਰਹੇ ਆ। ਹੁਣ ਅਸੀਂ ਬਹੁਤ ਸਮੇਂ-ਸਮੇਂ ਤੇ ਆਗੂ ਲਾਏ, ਉਹਨਾਂ ਨੇ ਕੰਮ ਠੀਕ ਤਰ੍ਹਾਂ ਤੇ ਨਹੀਂ ਕੀਤਾ। ਹੁਣ ਅਸੀਂ ਅੱਜ 10 ਸਤੰਬਰ ਨੂੰ ਗੁਰਦੁਆਰਾ ਗੋਦੜੀ ਸਾਹਿਬ ਫਰੀਦਕੋਟ ਵਿੱਚ ਡਾਕਟਰ ਪ੍ਰਗਟ ਸਿੰਘ ਸੈਨ ਸਮਾਜ ਪ੍ਰਧਾਨ ਪੰਜਾਬ, ਨੀਲਾ ਸਿੰਘ ਮੀਤ ਪ੍ਰਧਾਨ ਪੰਜਾਬ, ਬੂਟਾ ਸਿੰਘ ਸਕੱਤਰ ਪੰਜਾਬ ਤੇ ਨਛੱਤਰ ਸਿੰਘ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਦੀ ਰਹਿਨੁਮਾਈ ਦੇ ਵਿੱਚ ਅੱਜ ਅਸੀਂ ਇਕੱਠ ਕੀਤਾ, ਜੋ ਕਿ ਸੈਂਕੜਿਆਂ ਦੇ ਹਿਸਾਬ ਦੇ ਨਾਲ ਉੱਥੇ ਇਕੱਠ ਹੋਇਆ ਤੇ ਵਿਚਾਰ ਵਟਾਂਦਰਾ ਕੀਤੀਆਂ ਤੇ ਲੋਕਾਂ ਨੂੰ ਲਾਮਬੰਦ ਹੋਣ ਦਾ ਇਕੱਠਾ ਕੀਤਾ ਆਪਦੇ ਸਾਰੇ ਸੈਨ ਸਮਾਜ ਨੂੰ।
ਕੀ ਵਿਚਾਰ ਵਟਾਂਦਰਾ ਹੋਇਆ ਅੱਜ ਜਿਹੜਾ ਸੈਨ ਸਮਾਜ ਦਾ ਉੱਥੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਵਿਖੇ, ਉਹਦੇ ਬਾਰੇ ਦੱਸੋ ਜੀ।
ਇੱਕ ਤਾਂ ਵਿਚਾਰ ਵਟਾਂਦਰਾ ਇਹ ਹੋਇਆ ਵੀ ਤੁਸੀਂ ਆਪਣੀ ਜਾਤ ਨਾ ਛੁਪਾਓ, ਜਿੰਨੇ ਵੀ ਮੇਰੇ ਸੈਨ ਬਰਾਦਰੀ ਦੇ ਲੋਕ ਹੈ ਸਾਡੇ ਨਾਲ ਵੱਧ ਤੋਂ ਵੱਧ ਜੁੜੋ। ਅਸੀਂ ਤੁਹਾਨੂੰ ਜੋ ਵੀ ਦੁੱਖ ਤਕਲੀਫ ਹੁੰਦੀ ਆ ਸਾਰੀ ਅਸੀਂ ਮੂਹਰੇ ਲੱਗ ਕੇ, ਜਿੰਨੀ ਸਾਡੀ ਕਮੇਟੀ ਬਣੀ ਹੈ, ਅਸੀਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਸਾਂਝੀ ਹੋਵਾਂਗੇ। ਤੁਹਾਨੂੰ ਕਿਤੇ ਵੀ ਪ੍ਰੋਬਲਮ ਹੁੰਦੀ ਹੈ ਤੁਹਾਡੇ ਨਾਲ ਖੜ੍ਹੇ ਹਾਂ।
ਇਹ ਸੈਨ ਸਮਾਜ ਕਿਸ ਜਾਤੀ ਦੇ ਵਿੱਚ ਆਉਂਦਾ, ਕਿਸ ਦੇ ਵਿੱਚ SC, ST, OBC, ਇਹਦੇ ਬਾਰੇ ਤੁਸੀਂ ਦੱਸੋ ਜੀ। ਕੀ ਇਹ ਰੋਲ ਹੁੰਦਾ ਹੈ ਇਹਦਾ ਦੁਨੀਆ ਦੇ ਵਿੱਚ, ਕੀ ਕੰਮ ਕਰਦੇ ਆ ਤੁਸੀਂ, ਇਹਦੇ ਬਾਰੇ ਦੱਸੋ ਜੀ।
ਇਹ ਜੀ ਸੈਨ ਸਮਾਜ ਜਿਹੜਾ ਨਾ ਨਾਈ ਸਿੱਖ ਜਾਤੀ ਨੂੰ ਕਿਹਾ ਗਿਆ। ਜਿਹੜੀ ਨਾਈ ਸਿੱਖ ਜਾਤੀ ਹੈ ਬਹੁਤ ਹੀ ਪੜ੍ਹੀ ਲਿਖੀ ਤੇ ਸੂਝਵਾਨ ਜਾਤੀ ਹੈ। ਅੱਜ ਤੋਂ ਤਕਰੀਬਨ ਕਈ ਸਾਲ ਪਹਿਲਾਂ ਜੋ ਵੀ ਸਾਡੇ ਦਾਦੇ ਪੜਦਾਦੇ ਸੀ, ਜੋ ਵੀ ਕੋਈ ਰਿਸ਼ਤਾ ਕੋਈ ਜ਼ਿਮੀਂਦਾਰਾਂ ਦਾ ਹੁੰਦਾ ਸੀ, ਕਿਸੇ ਦਾ ਹੁੰਦਾ ਸੀਗਾ, ਉਹ ਵੇਖਣ ਜਾਂਦੇ ਸੀਗੇ। ਉਹ ਜਦੋਂ ਜਿਸ ਕਰੇ ਆਉਂਦੇ ਸੀ ਉਹਨਾਂ ਦਾ ਆਗਿਆ ਮੰਨਿਆ ਜਾਂਦਾ ਸੀ ਤੇ ਇਹਨਾਂ ਨੂੰ ਰਾਜੇ ਵੀ ਕਿਹਾ ਜਾਂਦਾ ਸੀਗਾ, ਜੋ ਕਿ ਹੁਣ ਸੈਨ ਭਗਤ ਬਰਾਦਰੀ ਨਾਲ ਮਸ਼ਹੂਰ ਹੋ ਚੁੱਕਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜਾਂ ਸਰਕਾਰਾਂ ਤੋਂ, ਕੀ ਮੰਗ ਕਰਦੇ ਵੀ ਸਾਡੇ ਸਮਾਜ ਦੇ ਬਾਰੇ ਕੀ ਹੋਣਾ ਚਾਹੀਦਾ?
ਅਸੀਂ ਇਹ ਸਰਕਾਰਾਂ ਤੋਂ ਮੰਗ ਕਰਦੇ ਹਾਂ, ਜਿਵੇਂ ਹਰੇਕ ਜਾਤੀਆਂ ਨੂੰ ਕੋਟੇ ਦਿੱਤੇ ਆ, ਸਾਡਾ ਵੀ ਕੋਟਾ ਵੱਖਰਾ ਰੱਖਿਆ ਜਾਵੇ।
ਕੀ ਤੁਹਾਡਾ ਅੱਜ ਤੱਕ ਕੋਈ ਕੋਟਾ ਨਹੀਂ? ਤੁਹਾਨੂੰ ਕਿਹੜੀ ਕਾਸਟ ਦੇ ਵਿੱਚ ਇਹਨਾਂ ਨੇ ਐਲਾਨਿਆ ਗਿਆ? ਜਨਰਲ ਦੇ ਵਿੱਚ ਲੈਂਦੇ ਆ ਫਿਰ ਇਹਦਾ ਮਤਲਬ ਕੋਟਾ?
ਸਾਨੂੰ ਪਿਛੜੇ ਵਰਗ ਦੇ ਵਿੱਚ ਜਾਣਿਆ ਗਿਆ।
ਤੇ ਪਿਛਲੇ ਵਾਰ ਤਾਂ ਕੋਟੇ ਹੁੰਦੇ ਆ ਜੀ, ਤੁਹਾਡਾ ਕੋਈ ਕੋਟਾ ਨਹੀਂ?
ਨਹੀਂ, ਸਾਡਾ ਕੋਈ ਸਪੈਸ਼ਲ ਕੋਟਾ ਨਹੀਂ।
ਇਹਨਾਂ ਨੇ ਦੱਸਿਆ, ਭਾਈ ਦਵਿੰਦਰ ਸਿੰਘ ਜੀ ਸਾਡੇ ਨਾਲ ਸੀਗੇ, ਇਹਨਾਂ ਨੇ ਦੱਸਿਆ ਕਿ ਸਾਡੇ ਸਮਾਜ ਦਾ ਕੋਈ ਵੀ ਕੋਟਾ ਨਹੀਂ। ਸਾਡੇ ਸਮਾਜ ਦੇ ਲੋਕ ਪੜ੍ਹੇ ਲਿਖੇ ਵੀ ਬਹੁਤ ਹੈ ਤੇ ਅਸੀਂ ਸਾਰੇ ਇਹ ਕੰਮ ਧੰਦੇ ਕਰਦੇ ਰਹੇ ਜੋ ਕਿ ਸਾਨੂੰ ਦੱਸਿਆ ਹੈ। ਤੇ ਸਾਨੂੰ ਵੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ ਸਾਨੂੰ ਵੀ ਕੋਈ ਕੋਟਾ ਦਿੱਤਾ ਜਾਵੇ ਤਾਂ ਜੋ ਸਾਡੇ ਪੜ੍ਹੇ ਲਿਖੇ ਜਵਾਨ ਹੈ ਜੋ ਉਹ ਚੰਗੀ ਸੇਵਾ ਨਿਭਾ ਸਕਣ। ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇਹ ਦੱਸਿਆ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, Nirbhay Sach। ਤੁਸੀਂ ਵੇਖਦੇ ਰਹੋ Nirbhay Sach ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।